ਪਾ ਰਹੇ ਹੋ fatehgarh ਸਾਹਿਬ ਦੀਆਂ, ਜਿੱਥੇ ਕਿ ਅੱਜ fatehgarh ਸਾਹਿਬ 'ਚ ਸੇਵਾ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਨਿਭਾਈ ਜਾ ਰਹੀ ਹੈ। ਬਰਛਾ ਫੜ ਕੇ, ਨੀਲੇ ਰੰਗ ਦਾ ਬਾਣਾ ਪਾ ਕੇ, ਗਲ 'ਚ ਤਖਤੀ ਲਟਕਾ ਕੇ ਵੀਲ ਚੇਅਰ ਤੇ ਬੈਠੇ ਹੋਏ ਸੁਖਬੀਰ ਸਿੰਘ ਬਾਦਲ ਤਸਵੀਰਾਂ 'ਚ ਨਜ਼ਰ ਆ ਰਹੇ ਨੇ। ਇੱਕ ਘੰਟੇ ਦੇ ਲਈ ਪਹਿਰੇਦਾਰ ਦੇ ਵਜੋਂ ਇੱਥੇ ਡਿਊਟੀ ਇਹਨਾਂ ਦੇ ਵੱਲੋਂ ਨਿਭਾਈ ਜਾਏਗੀ। ਬਰਤਨਾਂ ਦੀ ਸੇਵਾ, ਜੂਠੇ ਭਾਂਡੇ ਜੋ ਹੁੰਦੇ ਨੇ ਸੰਗਤ ਦੇ, ਉਹ ਮਾਂਜਣ ਦੀ ਸੇਵਾ ਵੀ ਇਹਨਾਂ ਦੇ ਵੱਲੋਂ ਕੀਤੀ ਜਾਏਗੀ ਤੇ ਇੱਕ ਘੰਟੇ ਦਾ ਜੋ ਕੀਰਤਨ ਹੈ ਉਹ ਵੀ ਸਰਵਣ ਕਰਦੇ ਹੋਏ ਸੁਖਬੀਰ ਸਿੰਘ ਬਾਦਲ ਸਾਨੂੰ ਨਜ਼ਰ ਆਉਣਗੇ। ਤੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਅੱਜ fatehgarh ਸਾਹਿਬ 'ਚ ਆਪਣੀ ਸੇਵਾ ਨਿਭਾਈ ਜਾ ਰਹੀ ਹੈ। ਅੱਜ ਤੇ ਕੱਲ ਕੱਲ ਵੀ fatehgarh ਸਾਹਿਬ 'ਚ ਵੀ ਸੇਵਾ ਇਹਨਾਂ ਦੇ ਵੱਲੋਂ ਐਜ਼ it is ਨਿਭਾਈ ਜਾਏਗੀ। ਦੱਸ ਕਿ ਅਕਾਲ ਤਖਤ ਸਾਹਿਬ ਦੇ ਵੱਲੋਂ ਤਨਖਾਹ ਸੁਖਬੀਰ ਸਿੰਘ ਬਾਦਲ ਨੂੰ ਲਗਾਈ ਗਈ ਹੈ। ਦੋ ਦਸੰਬਰ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੁਖਬੀਰ ਸਿੰਘ ਬਾਦਲ ਨੂੰ ਸਜ਼ਾ ਸੁਣਾਈ ਗਈ ਸੀ। ਇਸ ਦੇ ਨਾਲ ਹੀ ਹੋਰ ਵੀ ਸਤਾਰਾਂ ਅਕਾਲੀ ਆਗੂ ਸੀ ਜਿਨ੍ਹਾਂ ਨੂੰ ਸਜ਼ਾ ਜੋ ਹੈ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੀ ਸੁਣਾਈ ਗਈ ਸੀ। ਦੋ ਦਿਨ ਯਾਨੀ ਕਿ ਤਿੰਨ ਤੇ ਚਾਰ ਦਸੰਬਰ ਨੂੰ darbar sahib ਵਿਖੇ ਉਹਨਾਂ ਦੇ ਵੱਲੋਂ ਸੇਵਾ ਨਿਭਾਈ ਗਈ ਸੀ ਤੇ ਉਸ ਤੋਂ ਬਾਅਦ ਪੰਜ ਤੇ ਛੇ ਨੂੰ ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ, ਜਿੱਥੇ ਕਿ ਪਰਿਵਾਰ ਦੇ ਸਮੇਤ ਉਹ ਨਜ਼ਰ ਵੀ ਆਏ ਸੀ, ਜਦੋਂ ਕਿ ਉਹਨਾਂ ਦੇ ਚਾਰ ਦਸੰਬਰ ਨੂੰ ਹਮਲਾ ਹੋਇਆ ਸੀ darbar sahib ਦੇ ਬਾਹਰ। ਉਸ ਦੌਰਾਨ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਸਿਕਿਉਰਿਟੀ ਦੇ ਪੁਖਤਾ ਇੰਤਜ਼ਾਮਾਤ ਕੀਤੇ ਗਏ ਨੇ। ਥ੍ਰੀ ਲੇਅਰ ਸਿਕਿਉਰਿਟੀ ਕੀਤੀ ਗਈ, ਯਾਨੀ ਕਿ ਜੋ ਜ਼ੈਡ ਪਲੱਸ ਸਿਕਿਉਰਿਟੀ ਇਹਨਾਂ ਦੇ ਕੋਲ ਆਲਰੇਡੀ ਉੱਥੇ ਮੌਜੂਦ ਹੈ। ਪੈਰਾਮਿਲਟਰੀ ਕਮਾਂਡੋਜ਼ ਵੀ ਇਹਨਾਂ ਦੇ ਨਾਲ ਨਾਲ ਹੀ ਰਹਿੰਦੇ ਨੇ। ਹਾਲਾਂਕਿ ਜੇ ਪੁਖਤਾ ਪ੍ਰਬੰਧ ਸਿਕਿਉਰਿਟੀ ਦੇ ਕੀਤੇ ਗਏ ਨੇ, ਜਿਸ ਤਰੀਕੇ ਨਾਲ ਚਾਰ ਦਸੰਬਰ ਨੂੰ ਸਵੇਰੇ ਤਕਰੀਬਨ ਨੌ ਵੱਜ ਕੇ ਅਠਾਈ ਮਿੰਟ ਤੇ ਸੁਖਬੀਰ ਸਿੰਘ ਬਾਦਲ ਤੇ ਨਾਰਾਇਣ ਸਿੰਘ ਚੌੜਾ ਦੇ ਵੱਲੋਂ ਹਮਲਾ ਜੋ ਹੈ ਉਹ ਕੀਤਾ ਗਿਆ ਸੀ ਤੇ ਬੀਤੇ ਕੱਲ ਤੇ ਪਰਸੋਂ ਉਹਨਾਂ ਦੇ ਵੱਲੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਸੇਵਾ ਨਿਭਾਈ ਗਈ ਸੀ ਤੇ ਇੱਕ ਦਿਨ ਸੁਖਬੀਰ ਸਿੰਘ ਬਾਦਲ ਦਾ ਸਾਰਾ ਪਰਿਵਾਰ ਵੀ ਉੱਥੇ ਪਹੁੰਚਿਆ ਸੀ। ਹਾਲਾਂਕਿ ਹਰਸਿਮਰਤ ਕੌਰ ਬਾਦਲ ਵੀ ਉੱਥੇ ਪਹੁੰਚੇ ਸੀ। ਉਹਨਾਂ ਨਾਲ ਜੋ ਉਹਨਾਂ ਦੇ ਬੇਟੇ ਨੇ ਆਨੰਦਪ੍ਰੀਤ ਸਿੰਘ ਬਾਦਲ, ਗੁਰਲੀਨ ਕੌਰ, ਹਰਲੀਨ ਕੌਰ ਜੋ ਬੇਟੀਆਂ ਨੇ ਉਹ ਵੀ ਉੱਥੇ ਸਾਨੂੰ ਵਿਖਾਈ ਦਿੱਤੀਆਂ ਸੀ। ਤੇ ਹੁਣ ਲਾਈਵ ਤਸਵੀਰਾਂ fatehgarh ਸਾਹਿਬ ਦੀਆਂ, ਜਿੱਥੇ ਤੁਸੀਂ ਵੇਖ ਪਾ ਰਹੇ ਹੋ ਵੱਡੀ ਤਾਦਾਦ ਸੰਗਤ ਵੀ ਉੱਥੇ ਮੌਜੂਦ ਹੈ, ਕਿਉਂਕਿ ਦਸੰਬਰ ਦਾ ਮਹੀਨਾ ਹੈ। ਕੁਝ ਦਿਨ ਬਾਅਦ ਇੱਥੇ ਹੀ ਜੋ ਪੰਦਰਵਾੜਾ ਸ਼ੁਰੂ ਹੁੰਦਾ ਹੈ, ਗੁਰੂ ਗੋਬਿੰਦ ਸਿੰਘ ਜੀ ਦੀ ਛੋਟੇ ਜੋ ਸਾਹਿਬਜ਼ਾਦੇ ਸੀ ਉਹਨਾਂ ਦੀ ਸ਼ਹਾਦਤ ਨੂੰ, ਮਾਤਾ ਗੁਜਰੀ ਦੀ ਸ਼ਹਾਦਤ ਨੂੰ ਯਾਦ ਕੀਤਾ ਜਾਂਦਾ ਹੈ ਤੇ ਇੱਕ ਘੰਟੇ ਦੇ ਲਈ ਪਹਿਰੇਦਾਰ ਦੇ ਵਜੋਂ ਸੇਵਾ ਇਹਨਾਂ ਦੇ ਵੱਲੋਂ ਨਿਭਾਈ ਜਾਏਗੀ। ਤੇ ਉਸ ਤੋਂ ਬਾਅਦ ਤਖਤ ਸ਼੍ਰੀ ਦਮਦਮਾ ਸਾਹਿਬ ਵੀ ਦੋ ਦਿਨ ਸਾਨੂੰ ਨਜ਼ਰ ਆਉਣਗੇ। ਇਸੇ ਤਰੀਕੇ ਨਾਲ ਸੇਵਾ ਇਹਨਾਂ ਦੇ ਵੱਲੋਂ ਨਿਭਾਈ ਜਾਏਗੀ ਤੇ ਦੋ ਦਿਨ ਸ਼੍ਰੀ ਮੁਕਤਸਰ ਸਾਹਿਬ ਵੀ ਸੇਵਾ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਨਿਭਾਈ ਜਾਏਗੀ। ਤੇ ਅੱਜ ਵੀ ਨੀਲੇ ਰੰਗ ਦਾ ਬਾਣਾ ਪਾ ਕੇ ਸੇਵਾ ਦਾ ਪੰਜਵਾਂ ਦਿਨ ਹੈ, ਸਜ਼ਾ ਦਾ ਪੰਜਵਾਂ ਦਿਨ ਹੈ। ਨੀਲੇ ਰੰਗ ਦਾ ਬਾਣਾ ਪਾਏ ਹੋਏ ਵਿਖਾਈ ਦੇ ਰਹੇ ਨੇ, ਗਲ 'ਚ ਤਖਤੀ ਲਟਕੀ ਹੋਈ ਹੈ, ਹੱਥ 'ਚ ਬਰਛਾ ਫੜੇ ਹੋਏ ਨੇ, ਵੀਲ ਚੇਅਰ ਤੇ ਬੈਠੇ ਹੋਏ ਨੇ, ਕਿਉਂਕਿ ਉਹਨਾਂ ਦੀ ਲੱਤ ਜੋ ਹੈ ਉਹ ਹੇਅਰਲਾਈਨ ਫ੍ਰੈਕਚਰ ਉਸ ਤੇ ਆਇਆ ਹੋਇਆ ਹੈ। ਤਾਂ ਤਮਾਮ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ ਤੇ ਸਾਡੇ ਨਾਲ ਮੇਰੇ ਸਹਿਯੋਗੀ ਮਨਪ੍ਰੀਤ ਚਾਹਲ ਕਨੈਕਟਡ ਨੇ। ਕੀ ਕੁਝ ਤਸਵੀਰਾਂ ਮਨਪ੍ਰੀਤ ਉੱਥੇ ਦੀਆਂ?
ਤੇ ਤਿੰਨ ਵੱਖ-ਵੱਖ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਸ਼੍ਰੀ darbar sahib 'ਚ ਵੀ ਸੇਵਾ ਉਹਨਾਂ ਦੇ ਵੱਲੋਂ ਨਿਭਾਈ ਗਈ, ਕਿਉਂਕਿ ਦੋ ਤਰੀਕ ਨੂੰ, ਦੋ ਦਸੰਬਰ ਨੂੰ ਸਜ਼ਾ ਦਾ ਐਲਾਨ ਅਕਾਲ ਤਖਤ ਸਾਹਿਬ ਦੀ ਫਸੀਲ ਵੱਲੋਂ ਕੀਤਾ ਗਿਆ ਸੀ। ਜਿੰਨੇ ਵੀ ਜੋ ਗੁਨਾਹ ਸੀ ਉਹ ਸਿੰਘ ਸਾਹਿਬਾਨਾਂ ਦੇ ਵੱਲੋਂ ਪੁੱਛੇ ਗਏ ਕਿ ਤੁਸੀਂ ਕੀਤੇ ਨੇ, ਸਾਰੇ ਹੀ ਗੁਨਾਹ ਆਪਣੀ ਝੋਲੀ 'ਚ ਪਾਏ ਸੀ, ਹਾਲਾਂਕਿ ਕਬੂਲੇ ਨੇ ਸਾਰੇ ਗੁਨਾਹ, ਤੇ ਉਸ ਤੋਂ ਬਾਅਦ ਸਜ਼ਾ ਦਾ ਐਲਾਨ ਕੀਤਾ ਗਿਆ ਸੀ, ਸਜ਼ਾ ਲਗਾਈ ਗਈ ਸੀ। ਉਹਨਾਂ ਦੇ ਨਾਲ ਹੀ ਸੁਖਦੇਵ ਸਿੰਘ ਢੀਂਡਸਾ ਨੂੰ ਵੀ ਐਸੀ ਤਰੀਕੇ ਦੀ ਸਜ਼ਾ ਦਾ ਐਲਾਨ ਕੀਤਾ ਗਿਆ ਸੀ ਕਿ darbar sahib ਦੇ ਬਾਹਰ ਬੈਠ ਕੇ, ਯਾਨੀ ਕਿ ਜੋ ਪੰਜ ਤਖਤ ਸਾਹਿਬ ਨੇ ਉਸ ਦੇ ਬਾਹਰ ਬੈਠ ਕੇ ਇਸ ਤਰੀਕੇ ਨਾਲ ਸੇਵਾ ਉਹਨਾਂ ਦੇ ਵੱਲੋਂ ਨਿਭਾਈ ਜਾਏਗੀ। ਪਹਿਲੀ ਤਸਵੀਰ ਹੈ ਸ਼੍ਰੀ darbar sahib ਦੀ, ਜੋ ਕਿ ਤਿੰਨ ਤੇ ਚਾਰ ਦਸੰਬਰ ਨੂੰ ਸੇਵਾ ਉਹਨਾਂ ਦੇ ਵੱਲੋਂ ਉੱਥੇ ਨਿਭਾਈ ਗਈ ਸੀ। ਬਰਛਾ ਫੜ ਕੇ, ਗਲ 'ਚ ਤਖਤੀ ਪਾ ਕੇ, ਬਾਣਾ ਪਾ ਕੇ ਨੀਲੇ ਰੰਗ ਦਾ ਵੀਲ ਚੇਅਰ ਤੇ ਬੈਠੇ ਹੋਏ ਸੁਖਬੀਰ ਸਿੰਘ ਬਾਦਲ ਨਜ਼ਰ ਆਏ ਸੀ। ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ 'ਚ ਵੀ ਦੋ ਦਿਨ ਉਹਨਾਂ ਦੇ ਵੱਲੋਂ ਸੇਵਾ ਕੀਤੀ ਗਈ, ਪੰਜ ਦਸੰਬਰ ਤੇ ਛੇ ਦਸੰਬਰ ਨੂੰ। ਅੱਜ ਸੱਤ ਤੇ ਅੱਠ ਦਸੰਬਰ ਨੂੰ ਅੱਜ ਸ਼੍ਰੀ ਫਤਿਹਗੜ੍ਹ ਸਾਹਿਬ ਉੱਥੇ ਪਹੁੰਚੇ ਹੋਏ ਨੇ ਤੇ ਸੇਵਾ ਬਤੌਰ ਸੇਵਾਦਾਰ ਵਜੋਂ ਉਹਨਾਂ ਦੇ ਵੱਲੋਂ ਨਿਭਾਈ ਜਾ ਰਹੀ ਹੈ। ਜੇ ਇੱਕ ਹੀ ਮੁਦਰਾ 'ਚ ਬੈਠੇ ਹੋਏ ਨਜ਼ਰ ਆ ਰਹੇ ਨੇ, ਹੱਥ 'ਚ ਬਰਛਾ ਫੜਿਆ ਹੋਇਆ ਹੈ, ਨੀਲੇ ਰੰਗ ਦਾ ਬਾਣਾ ਪਾਇਆ ਹੋਇਆ ਹੈ, ਗਲ 'ਚ ਤਖਤੀ ਲਟਕੀ ਹੋਈ ਹੈ, ਵੀਲ ਚੇਅਰ ਤੇ ਬੈਠੇ ਹੋਏ ਨੇ ਕਿਉਂਕਿ ਉਹਨਾਂ ਦੀ ਜੋ ਲੱਤ 'ਚ ਹੇਅਰਲਾਈਨ ਫ੍ਰੈਕਚਰ ਹੈ। ਅਕਾਲ ਤਖਤ ਸਾਹਿਬ ਦੇ ਸਕੱਤਰੇਤ ਜਦੋਂ ਗਏ ਸੀ ਤੇ ਉਸ ਟਾਈਮ ਹੀ ਜਦੋਂ ਚਿੱਠੀ ਉਹਨਾਂ ਨੂੰ ਸੌਂਪੀ ਗਈ ਸੀ, ਉਸ ਦੌਰਾਨ ਹੀ ਉਹ ਇੰਜਰਡ ਹੋਏ ਸੀ ਤੇ ਉਸ ਤੋਂ ਬਾਅਦ ਪੀਜੀਆਈ 'ਚ ਉਹਨਾਂ ਦਾ ਟ੍ਰੀਟਮੈਂਟ ਚੱਲਿਆ ਤੇ ਪਲਾਸਟਰ ਲੱਗਿਆ ਹੋਇਆ ਹੈ। ਹਾਲਾਂਕਿ ਡਾਕਟਰ ਨੇ ਉਸ ਟਾਈਮ ਡਿਸਚਾਰਜ ਕਰ ਦਿੱਤਾ ਸੀ, ਪਰ ਹੇਅਰਲਾਈਨ ਫ੍ਰੈਕਚਰ ਹੈ ਜਿਸ ਦੇ ਚਲਦੇ ਉਹਨਾਂ ਦੀ ਲੱਤ ਹਾਲੇ ਵੀ ਇੰਜਰਡ ਹੈ ਤੇ ਵੀਲ ਚੇਅਰ ਤੇ ਬੈਠੇ ਹੋਏ ਤੁਹਾਨੂੰ ਤਸਵੀਰਾਂ 'ਚ ਨਜ਼ਰ ਆ ਰਹੇ ਨੇ। ਤੇ ਇਸ ਤੋਂ ਬਾਅਦ ਜੇ ਅਸੀਂ ਜ਼ਿਕਰ ਕਰੀਏ ਤੇ ਕੱਲ ਵੀ fatehgarh sahib 'ਚ ਵੀ ਐਜ਼ it is ਨਜ਼ਰ ਆਣਗੇ ਸੁਖਬੀਰ ਸਿੰਘ ਬਾਦਲ ਬਤੌਰ ਉੱਥੇ ਸੇਵਾ ਨਿਭਾਉਂਦੇ ਹੋਏ। ਮੇਰੇ ਨਾਲ ਮੇਰੇ ਸਹਿਯੋਗੀ ਮਨਪ੍ਰੀਤ ਚਾਹਲ ਲਾਈਵ ਜੁੜੇ ਹੋਏ ਨੇ। ਮਨਪ੍ਰੀਤ, ਅੱਜ ਵੀ ਪੰਜਵਾਂ ਦਿਨ ਹੈ, ਐਜ਼ it is ਦੀ ਸੇਵਾ ਜੋ ਹੈ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਲਗਾਤਾਰ ਜਾਰੀ ਹੈ। ਅੱਜ ਫਤਿਹਗੜ੍ਹ ਸਾਹਿਬ 'ਚ ਸੇਵਾ ਨਿਭਾਉਂਦੇ ਹੋਏ ਨਜ਼ਰ ਆ ਰਹੇ ਨੇ।
ਜੀ ਬਿਲਕੁਲ, ਸੇਵਾ ਦਾ ਅੱਜ ਪੰਜਵਾਂ ਦਿਨ ਤੇ ਤੁਸੀਂ ਇਸ ਨੂੰ ਤੀਸਰਾ ਪੜਾਅ ਕਹਿ ਸਕਦੇ ਆ। ਸੁਖਬੀਰ ਸਿੰਘ ਬਾਦਲ ਬਤੌਰ ਸੇਵਾਦਾਰ ਦੀ ਜਿਹੜੀ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਜਿਹੜੀ ਉਹਨਾਂ ਨੂੰ ਧਾਰਮਿਕ ਸਜ਼ਾ ਲਗਾਈ ਗਈ ਸੀ, ਨਿਭਾਉਂਦੇ ਹੋਏ ਇਸ ਵਕਤ ਇੱਥੇ ਨਜ਼ਰ ਆ ਰਹੇ ਨੇ। ਨੀਲਾ ਚੋਲਾ ਉਹਨਾਂ ਨੇ ਪਾਇਆ ਹੋਇਆ ਤੇ ਗਲ ਦੇ ਵਿੱਚ ਇੱਕ ਤਖਤੀ ਵੀ ਉਹਨਾਂ ਨੇ ਲਟਕਾਈ ਹੋਈ ਆ ਤੇ ਤੁਸੀਂ ਕਹਿ ਸਕਦੇ ਹੋ ਜਿਸ ਤਰ੍ਹਾਂ ਉਹਨਾਂ ਨੂੰ ਹੁਕਮ ਹੋਏ ਸੀਗੇ ਹੂ ਬਹੂ ਉਸ ਤਰ੍ਹਾਂ ਹੀ ਉਹਨਾਂ ਨੂੰ ਜਿਹੜੀ ਧਾਰਮਿਕ ਸਜ਼ਾ ਲਗਾਈ ਗਈ ਸੀ ਉਹ ਇਸ ਵਕਤ ਆਪਣੀ ਨਿਭਾਉਂਦੇ ਹੋਏ ਦਿਖਾਈ ਦੇ ਰਹੇ ਨੇ। ਕਿਉਂਕਿ ਇੱਥੇ ਇੱਕ ਦੇਖਣ ਵਾਲੀ ਗੱਲ ਇਹ ਵਾ ਕਿ ਜਿਹੜੀ ਸੁਰੱਖਿਆ ਹੈ, ਸੁਰੱਖਿਆ ਨੂੰ ਲੈ ਕੇ ਕਿਹਾ ਜਾ ਰਿਹਾ ਸੀ ਕਿ ਜਦੋਂ ਉਹਨਾਂ ਤੇ ਨਰਾਇਣ ਸਿੰਘ ਚੌੜਾ ਵੱਲੋਂ ਹਮਲਾ ਕੀਤਾ ਗਿਆ darbar sahib ਦੇ ਬਾਹਰ ਜਿਹੜੀ ਘਟਨਾ ਹੋਈ ਆ, ਉਸ ਤੋਂ ਬਾਅਦ ਸੁਰੱਖਿਆ ਦੇ ਕਾਫੀ ਪੁਖਤਾ ਪ੍ਰਬੰਧ ਕੀਤੇ ਗਏ ਨੇ, ਕਿਉਂਕਿ ਇਹ ਜ਼ੈਡ ਪਲੱਸ ਪ੍ਰੋਟੈਕਟੀ ਨੇ ਸੁਖਬੀਰ ਸਿੰਘ ਬਾਦਲ, ਉਹਨਾਂ ਦਾ ਇੱਕ ਆਪਣਾ ਇੱਕ ਐਸਓਪੀਸ ਹੁੰਦਾ, ਇੱਕ ਸਟੈਂਡਰਡ ਸਿਕਿਉਰਿਟੀ ਉਹਨਾਂ ਨੂੰ ਦਿੱਤੀ ਜਾਂਦੀ ਆ। ਲੇਕਿਨ ਉਸ ਤੋਂ ਬਾਅਦ ਵੀ ਜਿਹੜੀ ਇਸ ਵਕਤ ਸੁਰੱਖਿਆ ਇੱਥੇ ਦੇਖੀ ਜਾ ਰਹੀ ਆ ਉਹ ਵੱਡੇ ਤੁਸੀਂ ਕਹਿ ਸਕਦੇ ਹੋ ਵੀ ਉਹਨਾਂ ਨੂੰ ਆਮ ਲੋਕਾਂ ਨੂੰ ਵੀ ਇੱਥੇ, ਕਿਉਂਕਿ ਜੋ darbar sahib ਦੇ ਵਿੱਚ ਉੱਥੇ ਮੱਥਾ ਟੇਕਣ ਜਾਣਾ ਹੋਏਗਾ ਉਹਨਾਂ ਨੇ ਲੋਕਾਂ ਨੇ, ਤਾਂ ਉਹਨਾਂ ਵੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ, ਪਲੱਸ ਨਾਲ ਦੀ ਨਾਲ ਜਿਹੜੀ ਉਹਨਾਂ ਦੀ ਸੁਰੱਖਿਆ ਉਹ ਵੀ ਪੁਖਤਾ ਪ੍ਰਬੰਧ ਬਣੇ ਰਹਿਣ। ਇਹ ਚੀਜ਼ ਇੱਥੇ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਜਿੱਥੇ ਇਸ ਵਕਤ ਉਹ ਸੇਵਾ ਨਿਭਾ ਰਹੇ ਨੇ ਉਹ ਉਹਨਾਂ ਨੂੰ ਥੋੜਾ ਇੱਕ ਸਾਈਡ ਤੇ ਕੀਤਾ ਗਿਆ ਕਿ ਜਦੋਂ ਆਮ ਸੰਗਤ ਆਉਂਦੀ ਹੈ darbar sahib ਉਹਨਾਂ ਨੇ ਮੱਥਾ ਟੇਕਣਾ ਹੁੰਦਾ ਹੈ ਤਾਂ ਉਸ ਦੇ ਵਿੱਚ ਜਾ ਕੇ ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ। ਜੀ
ਤਮਾਮ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, fatehgarh sahib 'ਚ ਸੇਵਾ ਨਿਭਾਉਂਦੇ ਹੋਏ ਸੁਖਬੀਰ ਸਿੰਘ ਬਾਦਲ ਨਜ਼ਰ ਆ ਰਹੇ ਨੇ। ਨੀਲੇ ਰੰਗ ਦਾ ਬਾਣਾ ਪਾਇਆ ਹੋਇਆ ਹੈ, ਬਰਛਾ ਫੜਿਆ ਹੋਇਆ ਹੈ, ਗਲ 'ਚ ਤਖਤੀ ਲਟਕਾਈ ਹੋਈ ਹੈ। ਜੇ ਅਸੀਂ ਸੁਰੱਖਿਆ ਦਾ ਜ਼ਿਕਰ ਕਰੀਏ ਤੇ ਪੁਲਿਸ ਮੁਲਾਜ਼ਮ ਜੋ ਨੇ ਉਹ ਵਰਦੀ 'ਚ ਵੀ ਤੈਨਾਤ ਨੇ। ਇਸ ਦੇ ਨਾਲ ਹੀ ਸਾਦੀ ਵਰਦੀ 'ਚ ਯਾਨੀ ਕਿ ਸਿਵਲ ਯੂਨੀਫਾਰਮ 'ਚ ਵੀ ਜੋ ਪੁਲਿਸ ਮੁਲਾਜ਼ਮ ਨੇ ਉਹ ਤੈਨਾਤ ਕੀਤੇ ਗਏ ਨੇ। ਜਿਸ ਤਰੀਕੇ ਨਾਲ ਚਾਰ ਦਸੰਬਰ ਨੂੰ ਸੁਖਬੀਰ ਸਿੰਘ ਬਾਦਲ ਤੇ ਸਵੇਰੇ ਤਕਰੀਬਨ ਨੌ ਵੱਜ ਕੇ ਅਠਾਈ ਮਿੰਟ ਤੇ ਪੂਰਾ ਹਮਲਾ ਹੋਇਆ ਸੀ ਤੇ ਉਸ ਤੋਂ ਬਾਅਦ ਸਿਕਿਉਰਿਟੀ ਦੇ ਪੁਖਤਾ ਇੰਤਜ਼ਾਮਾਤ, ਯਾਨੀ ਕਿ ਜੋ ਸਿਕਿਉਰਿਟੀ ਹੈ ਹੋਰ ਟਾਈਟਨ ਅਪ ਕੀਤੀ ਗਈ ਸੀ। ਹਾਲਾਂਕਿ ਨਾਰਾਇਣ ਸਿੰਘ ਚੌੜਾ ਨੂੰ ਉਸੇ ਟਾਈਮ ਕਾਬੂ ਕਰ ਲਿਆ ਗਿਆ ਸੀ ਤੇ ਉਸ ਨੂੰ ਅਗਲੇ ਦਿਨ ਹੀ ਅਦਾਲਤ 'ਚ ਪੇਸ਼ ਕਰਕੇ ਤਿੰਨ ਦਿਨਾਂ ਦਾ ਰਿਮਾਂਡ ਪੁਲਿਸ ਦੇ ਵੱਲੋਂ ਹਾਸਲ ਕੀਤਾ ਜਾ ਚੁੱਕਾ ਹੈ। ਪੁੱਛ ਪੜਤਾਲ ਲਗਾਤਾਰ ਜਾਰੀ ਹੈ ਕਿ ਕੀ ਕੁਝ ਮੋਟਿਵ ਸੀ, ਕੀ ਕੁਝ ਮਨਸ਼ਾ ਸੀ ਜਿਸ ਦੇ ਚਲਦੇ ਸੁਖਬੀਰ ਸਿੰਘ ਬਾਦਲ ਤੇ ਹਮਲਾ ਜੋ ਹੈ ਉਹ ਕੀਤਾ ਗਿਆ ਹੈ। ਤੇ fatehgarh sahib ਦੀਆਂ ਲਾਈਵ ਤਸਵੀਰਾਂ, ਪੰਜਵਾਂ ਦਿਨ ਹੈ, ਸੇਵਾ ਇਹਨਾਂ ਦੇ ਵੱਲੋਂ ਨਿਭਾਈ ਜਾ ਰਹੀ ਹੈ ਕਿਉਂਕਿ ਅਕਾਲ ਤਖਤ ਸਾਹਿਬ ਦੇ ਵੱਲੋਂ ਤੀਹ ਅਗਸਤ ਨੂੰ ਤਨਖਾਹੀਆ ਕਰਾਰ ਦਿੱਤੇ ਗਏ ਸੀ। ਇੱਕ ਜੁਲਾਈ ਨੂੰ ਜੋ ਸੁਧਾਰ ਲਹਿਰ ਹੈ ਉਸ ਦੇ ਆਗੂਆਂ ਦੇ ਵੱਲੋਂ ਸ਼ਿਕਾਇਤ ਦਿੱਤੀ ਗਈ ਸੀ, ਜਿਸ ਦੇ ਚਲਦੇ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਹੀ ਸਪਸ਼ਟੀਕਰਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਮੰਗਿਆ ਗਿਆ ਸੀ। ਹਾਲਾਂਕਿ ਸਪਸ਼ਟੀਕਰਨ ਇਹਨਾਂ ਨੇ ਆਲਰੇਡੀ ਦੇ ਦਿੱਤਾ ਸੀ, ਪਰ ਤੀਹ ਅਗਸਤ ਨੂੰ ਸਿੰਘ ਸਾਹਿਬਾਨ ਇਕੱਤਰਤਾ ਕਰਦੇ ਨੇ ਤੇ ਉਸ ਤੋਂ ਬਾਅਦ ਤਨਖਾਹੀਆ ਜੋ ਹੈ ਸੁਖਬੀਰ ਸਿੰਘ ਬਾਦਲ ਨੂੰ ਐਲਾਨਿਆ ਜਾਂਦਾ ਹੈ ਤੇ ਤਿੰਨ ਮਹੀਨੇ ਤੱਕ ਕੋਈ ਵੀ ਫੈਸਲਾ ਨਹੀਂ ਲਿੱਤਾ ਗਿਆ। ਹਾਲਾਂਕਿ ਜੇ ਸ਼੍ਰੋਮਣੀ akali dal ਦੀ ਗੱਲ ਕਰੀਏ ਤੇ ਉਹਨਾਂ ਦੇ ਵੱਲੋਂ ਜ਼ਿਮਨੀ ਚੋਣਾਂ ਜੋ ਹਾਲ ਹੀ 'ਚ ਹੋਈਆਂ ਸੀ ਉਹ ਵੀ ਨਹੀਂ ਲੜੀਆਂ ਗਈਆਂ ਸੀ, ਪਰ ਉਸ ਤੋਂ ਬਾਅਦ ਦੋ ਦਸੰਬਰ ਨੂੰ ਇਕੱਤਰਤਾ ਸਿੰਘ ਸਾਹਿਬਾਨਾਂ ਦੇ ਵੱਲੋਂ ਸੱਦੀ ਗਈ। ਇਕੱਤਰਤਾ ਸੱਦਣ ਤੋਂ ਬਾਅਦ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਸਿੰਘ ਸਾਹਿਬਾਨਾਂ ਦੇ ਵੱਲੋਂ ਵੱਡਾ ਫੈਸਲਾ ਸੁਣਾਇਆ ਗਿਆ। ਸਾਰੇ ਹੀ ਜੋ ਗੁਨਾਹ ਕੀਤੇ ਹੋਏ ਨੇ ਉਹਨਾਂ ਬਾਰੇ ਪੁੱਛਿਆ ਗਿਆ। ਹਾਲਾਂਕਿ ਹਾਂ ਦਾ ਜਵਾਬ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਦਿੱਤਾ ਗਿਆ। ਤਮਾਮ ਜੋ ਅਕਾਲੀ ਆਗੂ ਸੀ ਉੱਥੇ ਮੌਜੂਦ ਸੀ, ਜੋ ਉਸ ਟਾਈਮ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਦੀ ਵਜ਼ਾਰਤ ਦਾ ਹਿੱਸਾ ਸੀ। ਹਾਲਾਂਕਿ ਦੋ ਗਰੁੱਪਸ 'ਚ ਇਹਨਾਂ ਦੋਵਾਂ ਹੀ ਜੋ ਆਗੂ ਸੀ ਸਾਰੇ ਉਹਨਾਂ ਨੂੰ ਵੰਡਿਆ ਗਿਆ ਸੀ। ਇੱਕ ਉਹ ਆਗੂ ਸੀ ਜਿਨ੍ਹਾਂ ਦੇ ਵੱਲੋਂ ਸਿੱਧੀ ਤਰੀਕੇ ਨਾਲ ਸ਼ਮੂਲੀਅਤ ਇਸ ਗੁਨਾਹ 'ਚ ਸੀ, ਜੋ ਦੂਸਰਾ ਗਰੁੱਪ ਸੀ ਉਹ ਉਹਨਾਂ ਦੀ ਸਿੱਧੀ ਸ਼ਮੂਲੀਅਤ ਨਹੀਂ ਸੀ।
ਹਾਂਜੀ ਹਾਂਜੀ ਭਾਵਨਾ ਮੈਮ, ਬੋਲੀਏ।
ਹਾਲਾਂਕਿ ਉਹਨਾਂ ਨੇ ਉਸ ਟਾਈਮ ਆਵਾਜ਼ ਕਿਉਂ ਨਹੀਂ ਚੁੱਕੀ, ਇਸ ਗੱਲ ਦਾ ਜ਼ਿਕਰ ਉਹਨਾਂ ਦੇ ਵੱਲੋਂ ਕੀਤਾ ਗਿਆ। ਕਈ ਫੈਸਲੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੁਣਾਏ ਗਏ, ਜਿਸ ਤਰ੍ਹਾਂ ਕਿ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੋ ਪੰਜ ਵਾਰ ਦੇ ਮੁੱਖ ਮੰਤਰੀ ਰਹਿ ਚੁੱਕੇ ਨੇ, ਉਹਨਾਂ ਤੋਂ ਫਖਰੇ ਕੌਮ ਜੋ ਖਿਤਾਬ ਸੀ, ਅਵਾਰਡ ਸੀ, ਸਿੰਘ ਸਾਹਿਬਾਨਾਂ ਦੇ ਵੱਲੋਂ ਵਾਪਸ ਲੈਣ ਦਾ ਐਲਾਨ ਕੀਤਾ ਗਿਆ ਸੀ। ਗਿਆਨੀ ਗੁਰਬਚਨ ਸਿੰਘ ਜੋ ਉਸ ਟਾਈਮ ਜਥੇਦਾਰ ਸਨ, ਜਿਨ੍ਹਾਂ ਨੇ ਮੁਆਫੀ ਰਾਮ ਰਹੀਮ ਨੂੰ ਦਿੱਤੀ ਸੀ, ਸੀਐਮ ਰੈਜ਼ੀਡੈਂਸ ਉੱਤੇ ਪਹੁੰਚੇ ਸੀ, ਉਹਨਾਂ ਤੋਂ ਸਾਰੀਆਂ ਹੀ ਸਹੂਲਤਾਂ ਵਾਪਸ ਲੈਣ ਦਾ ਫੈਸਲਾ ਵੀ ਸੁਣਾਇਆ ਗਿਆ ਸੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ। ਹਰਵਿੰਦਰ ਸਿੰਘ ਸਰਨਾ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀ। ਨਵੇਂ ਪ੍ਰਧਾਨ ਦੀ ਚੋਣ ਦੇ ਲਈ ਅਕਾਲ ਤਖਤ ਸਾਹਿਬ ਦੇ ਵੱਲੋਂ ਕਮੇਟੀ ਦਾ ਗਠਨ ਕੀਤਾ ਗਿਆ ਸੀ। ਹਾਲਾਂਕਿ ਜੋ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਉਸ ਦੇ ਪ੍ਰਧਾਨ ਬਣਾਏ ਗਏ ਸੀ। ਡੇਰਾ ਮੁਖੀ ਮੁਆਫੀ ਮਾਮਲੇ 'ਚ ਜੋ ਇਸ਼ਤਿਹਾਰ ਦਿੱਤੇ ਗਏ ਸੀ ਐਸਜੀਪੀਸੀ ਦੇ ਵੱਲੋਂ ਨੱਬੇ ਲੱਖ ਦੇ ਨੱਬੇ ਲੱਖ ਸਮੇਤ ਜੋ ਜਿੰਨਾ ਵੀ ਵਿਆਜ ਇੰਟਰਸਟ ਹੁਣ ਤੱਕ ਬਣਿਆ ਹੈ ਉਹ ਵਾਪਸ ਜਮ੍ਹਾਂ ਕਰਾਉਣ ਦੇ ਆਦੇਸ਼ ਦਿੱਤੇ ਗਏ ਸੀ ਤੇ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਦਿੱਤਾ ਗਿਆ ਸੀ। ਹਾਲਾਂਕਿ ਹੋਰ ਵੀ ਕਈ ਅਕਾਲੀ ਆਗੂਆਂ ਦੇ ਵੱਲੋਂ ਅਸਤੀਫਾ ਦਿੱਤਾ ਗਿਆ ਸੀ, ਅੱਜ ਜ਼ਿਕਰ ਕੀਤਾ ਗਿਆ ਸੀ, ਆਦੇਸ਼ ਦਿੱਤੇ ਗਏ ਸੀ ਕਿ ਜੋ ਅਸਤੀਫਾ ਹੈ ਸੁਖਬੀਰ ਸਿੰਘ ਬਾਦਲ ਦਾ ਤੇ ਹੋਰ ਵੀ ਤਮਾਮ ਆਗੂਆਂ ਦਾ ਉਸ ਨੂੰ ਅਸੈਪਟ ਜੋ ਹੈ ਉਹ ਕੀਤਾ ਜਾਏ। ਮੇਰੇ ਨਾਲ ਮੇਰੇ ਸਹਿਯੋਗੀ ਮਨਪ੍ਰੀਤ ਚਾਹਲ ਲਗਾਤਾਰ ਜੁੜੇ ਹੋਏ ਨੇ। ਮਨਪ੍ਰੀਤ, ਸੁਖਬੀਰ ਸਿੰਘ ਬਾਦਲ ਤੋਂ ਇਲਾਵਾ ਹੋਰ ਕਿਹੜੇ ਅਕਾਲੀ ਆਗੂ ਉੱਥੇ ਵੇਖਣ ਨੂੰ ਮਿਲ ਰਹੇ ਨੇ? ਕੀ ਕੋਈ ਪਰਿਵਾਰਕ ਮੈਂਬਰ ਵੀ ਨਾਲ ਮੌਜੂਦ ਹੈ?
ਦੇਖੋ, ਫਿਲਹਾਲ ਪਰਿਵਾਰਕ ਮੈਂਬਰ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਹਾਲੇ ਇਸ ਵਕਤ ਕੋਈ ਨਜ਼ਰ ਨਹੀਂ ਆ ਰਿਹਾ ਹੈਗਾ, ਤੇ ਜੇਕਰ ਪਰਿਵਾਰਕ ਮੈਂਬਰਾਂ ਦੀ ਗੱਲ ਕੀਤੀ ਵੀ ਜਾਂਦੀ ਹੈ ਤਾਂ ਉਹ ਜਿਹੜੀ ਬਰਤਨਾਂ ਦੀ ਸੇਵਾ ਉਸ ਦੇ ਵਿੱਚ ਜ਼ਿਆਦਾਤਰ ਨਜ਼ਰ ਆਉਂਦੇ ਆ, ਕਿਉਂਕਿ ਇੱਕ ਬਰਤਨਾਂ ਦੀ ਸੇਵਾ ਵੀ ਇਹਨਾਂ ਨੂੰ ਲਗਾਈ ਗਈ। ਲੰਗਰ ਹਾਲ ਦੇ ਵਿੱਚ ਜਾ ਕੇ ਜਿਹੜੇ ਜੂਠੇ ਬਰਤਨ ਹੁੰਦੇ ਉਹਨਾਂ ਨੂੰ ਸੇਵਾ ਜੋ ਸਫਾਈ ਦਾ ਜਿਹੜਾ ਉਹਨਾਂ ਨੂੰ ਕੰਮ ਦਿੱਤਾ ਗਿਆ। ਉਸ ਵਕਤ ਬੀਤੇ ਦਿਨਾਂ ਵੀ ਹਰਸਿਮਰਤ ਬਾਦਲ ਤਖਤ ਸ੍ਰੀ ਕੇਸਗੜ੍ਹ ਸਾਹਿਬ ਪਹੁੰਚੇ ਸਨ ਤੇ ਉਸ ਤੋਂ ਪਹਿਲਾਂ ਵੀ ਉਹ ਉਸੇ ਦਿਨ ਦੋ ਦਿਨ ਲਗਾਤਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਉੱਥੇ ਨਜ਼ਰ ਆਏ ਸਨ ਤੇ ਉਹਨਾਂ ਦੇ ਬੇਟਾ ਤੇ ਦੋਨੇ ਬੇਟੀਆਂ ਵੀ ਉੱਥੇ ਨਜ਼ਰ ਆਏ ਸਨ। ਲੇਕਿਨ ਫਿਲਹਾਲ ਜੇਕਰ ਇੱਥੇ ਦੀ ਗੱਲ ਕੀਤੀ ਜਾਵੇ ਤਾਂ ਇਸ ਬਾਬਤ ਹਾਲੇ ਕੋਈ ਜਾਣਕਾਰੀ ਪ੍ਰਾਪਤ ਨਹੀਂ ਹੈਗੀ। ਫਿਲਹਾਲ ਜੇਕਰ ਗੱਲ ਕੀਤੀ ਜਾਵੇ, ਜਿਹੜੀ ਉਹਨਾਂ ਨੂੰ ਤਨਖਾਹੀਆ ਕਰਾਉਣ ਤੋਂ ਬਾਅਦ ਜਿਹੜੀ ਉਹਨਾਂ ਦੀ ਧਾਰਮਿਕ ਸੇਵਾ ਲਗਾਈ ਗਈ ਆ, ਸੁਖਬੀਰ ਸਿੰਘ ਬਾਦਲ ਉਹ ਉਸ ਨੂੰ ਨਿਭਾਉਂਦੇ ਹੋਏ ਦਿਖਾਈ ਦੇ ਰਹੇ ਨੇ। ਸ਼੍ਰੀ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਉਹ ਇਸ ਵਕਤ ਜਿਹੜੀ ਉਹਨਾਂ ਨੂੰ ਸਜ਼ਾ ਲਗਾਈ ਗਈ ਹੈ, ਧਾਰਮਿਕ ਸਜ਼ਾ ਲਗਾਈ ਹੋਈ, ਉਸ ਨੂੰ ਨਿਭਾ ਰਹੇ ਦਿਖਾਈ ਦੇ ਰਹੇ ਨੇ। ਸੁਰੱਖਿਆ ਦੇ ਬਾਬਤ ਵੀ ਇਸ ਵਕਤ ਜੇਕਰ ਗੱਲ ਕੀਤੀ ਜਾਵੇ, ਜੇਕਰ ਤੁਸੀਂ ਦੇਖ ਸਕਦੇ ਹੋ ਕਿ ਇੱਕ ਐਸਪੀ ਰੈਂਕ ਦਾ ਅਧਿਕਾਰੀ, ਡੀਐਸਪੀ ਰੈਂਕ ਦਾ ਅਧਿਕਾਰੀ ਅਤੇ ਸਿਵਲ ਵਰਦੀ ਦੇ ਵਿੱਚ ਇਸ ਵਕਤ ਵੱਡੇ ਪੱਧਰ ਦੇ ਉੱਤੇ ਜਿਹੜੀ ਤੁਸੀਂ ਕਹਿ ਸਕਦੇ ਪੁਲਿਸ ਹੈਗੀ ਆ, ਉਹ ਇਸ ਜਗ੍ਹਾ ਦੇ ਉੱਤੇ ਮੌਜੂਦ ਆ, ਕਿਉਂਕਿ ਜਦੋਂ ਲੋਕਾਂ ਨੇ ਜਾਂ ਸੰਗਤ ਨੇ ਵੱਡੇ ਪੱਧਰ ਤੇ ਆਣਾ ਹੈ, ਇੱਥੇ ਨਤਮਸਤਕ ਹੋਣਾ ਹੈ, ਤਾਂ ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ। ਇੱਕ ਹਾਈ ਪ੍ਰੋਫਾਈਲ ਚਿਹਰਾ ਨੇ ਸੁਖਬੀਰ ਬਾਦਲ, ਪੰਜਾਬ ਦੀ ਰਾਜਨੀਤੀ ਦੇ ਵਿੱਚ ਵੱਡਾ ਚਿਹਰਾ ਨੇ ਤੇ ਸੁਭਾਵਿਕ ਆ ਕਈ ਲੋਕ ਆਉਂਦੇ ਆ ਜਦੋਂ ਤਾਂ ਖਾਸ ਤੌਰ ਤੇ ਉਹਨਾਂ ਨੂੰ ਦੇਖਣ ਆਉਂਦੇ ਆ, ਤੇ ਜ਼ਿਆਦਾਤਰ ਜਿਹੜੀ ਸੰਗਤ ਆਉਂਦੀ ਆ ਤਾਂ ਕਈ ਕੋਈ ਲੋਕ ਇਹ ਚੀਜ਼ ਵੀ ਦੇਖਦੇ ਆ ਕਿ ਇਸ ਜਗ੍ਹਾ ਦੇ ਉੱਤੇ ਸੇਵਾ ਕਿਸ ਤਰ੍ਹਾਂ ਨਿਭਾਈ ਜਾ ਰਹੀ ਹੈ ਤੇ ਉਸ ਚੀਜ਼ ਨੂੰ ਲੈ ਕੇ ਸੰਗਤ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ, ਉਸ ਦਾ ਇਸ ਵਕਤ ਬਹੁਤ ਧਿਆਨ ਰੱਖਿਆ ਜਾ ਰਿਹਾ ਤੇ ਲਗਾਤਾਰ ਸੰਗਤ ਨੂੰ darbar sahib ਦੇ ਵਿੱਚ ਮੱਥਾ ਟੇਕਣ ਦੇ ਲਈ ਇੱਕ ਅਲੱਗ ਪੈਸੇਜ ਦਿੱਤਾ ਗਿਆ ਹੈ ਇੱਥੇ, ਤਾਂ ਕਿ ਕੋਈ ਵੀ ਦਿੱਕਤ ਪਰੇਸ਼ਾਨੀ ਨਾ ਹੋਵੇ ਤੇ ਸੁਰੱਖਿਆ ਹੈ ਜਿਹੜੀ ਉਹਨੂੰ ਯਕੀਨੀ ਬਣਾਇਆ ਗਿਆ ਹੈ ਇਸ ਤੇ। ਜੀ
ਹੂੰ ਮਨਪ੍ਰੀਤ, ਜੇ ਅਸੀਂ ਗੱਲ ਕਰੀਏ ਸਿਕਿਉਰਿਟੀ ਦੀ ਤੇ ਕਿਸ ਤਰੀਕੇ ਦੀ ਸਿਕਿਉਰਿਟੀ ਸਾਨੂੰ ਇੱਥੇ ਵੇਖਣ ਨੂੰ ਮਿਲ ਰਹੀ ਹੈ? ਕਿ ਇੱਥੇ ਵੀ ਮੈਟਲ ਡਿਟੈਕਟਰਸ ਲਗਾਏ ਗਏ ਨੇ? ਤਖਤ ਸ਼੍ਰੀ ਕੇਸਗੜ੍ਹ ਸਾਹਿਬ ਤੇ ਥਾਂ ਥਾਂ ਤੇ ਮੈਟਲ ਡਿਟੈਕਟਰਸ ਲਗਾਏ ਗਏ ਸਨ।
ਦੇਖੋ, ਫ੍ਰਿਸਕਿੰਗ ਤੁਸੀਂ ਕਹਿ ਸਕਦੇ ਵੀ ਇੱਥੇ ਉਸ ਪੱਧਰ ਤੇ ਨਹੀਂ ਹੈਗੀ ਆ, ਲੇਕਿਨ ਜਿਹੜੀ ਸਾਦੀ ਵਰਦੀ ਦੇ ਵਿੱਚ ਮੈਟਲ ਡਿਟੈਕਟਰ ਜ਼ਰੂਰ ਇੱਕ ਜੋ ਜਿਹੜਾ ਮੇਨ ਦਰਵਾਜ਼ਾ ਹੈ, ਜਦੋਂ ਤੁਸੀਂ ਐਂਟਰ ਕਰਦੇ ਆ ਸਾਈਡਾਂ ਵਾਲੇ ਦਰਵਾਜ਼ੇ ਉਹਨਾਂ ਦੇ ਉੱਤੇ ਹੈਗੇ ਨੇ। ਲੇਕਿਨ ਜੇਕਰ ਤੁਸੀਂ ਕਹੋ ਵੀ ਹਰੇਕ ਬੰਦੇ ਦੀ ਫ੍ਰਿਸਕਿੰਗ, ਤਾਂ ਉਹ ਫ੍ਰਿਸਕਿੰਗ ਵੀ ਨਹੀਂ ਕੀਤੀ ਜਾ ਸਕਦੀ। ਸੁਰੱਖਿਆ ਇਸ ਵਕਤ ਜਿਹੜਾ ਤੁਸੀਂ ਕਹਿ ਸਕਦੇ ਜਿਹੜੀ ਸਪੈਸ਼ਲ ਬ੍ਰਾਂਚਿਸ ਹੁੰਦੀਆਂ ਨੇ ਸਿਵਲ ਦੇ ਵਿੱਚ ਵੱਡੇ ਪੱਧਰ ਦੇ ਵਿੱਚ ਉੱਤੇ ਇਸ ਵਕਤ ਇੱਥੇ ਮੌਜੂਦ ਦਿਖਾਈ ਦੇ ਰਹੀ ਆ, ਤੇ ਜਿਹੜੀ ਵਰਦੀ ਵਾਲੇ ਆ ਉਹ ਭਾਵੇਂ ਘੱਟ ਦਿਖਾਈ ਦੇ ਰਹੇ ਨੇ, ਕਿਉਂਕਿ ਗੁਰੂ ਘਰ ਆ, darbar sahib ਆ, ਲੋਕਾਂ ਨੇ ਨਤਮਸਤਕ ਹੋਣਾ ਹੁੰਦਾ ਹੈ, ਉਹ ਆਂਦੇ ਵੀ ਨੇ ਤੇ ਖਾਸ ਤੌਰ ਤੇ ਕੁਝ ਅਜਿਹੇ ਲੋਕ ਵੀ ਦੇਖਣ ਆਉਂਦੇ ਨੇ ਕਿ ਸੁਖਬੀਰ ਸਿੰਘ ਬਾਦਲ ਇਸ ਵਕਤ ਜਿਹੜੀ ਉਹਨਾਂ ਨੂੰ ਤਨਖਾਹੀਆ ਕਰਾ ਦੇ ਧਾਰਮਿਕ ਸਜ਼ਾ ਉਹਨਾਂ ਨੂੰ ਦਿੱਤੀ ਗਈ ਹੈ, ਉਹ ਕਿਸ ਤਰ੍ਹਾਂ ਨਿਭਾ ਰਹੇ ਨੇ। ਇਸ ਚੀਜ਼ ਨੂੰ ਧਿਆਨ ਵਿੱਚ ਰੱਖਦੇ ਹੋਏ ਮੀਡੀਆ ਦਾ ਨੂੰ ਵੀ ਉਹ ਜਿੱਥੇ ਉਹ ਸੇਵਾ ਨਿਭਾ ਰਹੇ ਨੇ ਉਸ ਤੋਂ ਥੋੜਾ ਦੂਰ ਰੱਖਿਆ ਗਿਆ ਹੈ ਤੇ ਇਹ ਚੀਜ਼ਾਂ ਦਾ ਧਿਆਨ ਰੱਖਿਆ ਜਾ ਰਿਹਾ ਕਿ ਉਹਨਾਂ ਤੱਕ ਕੋਈ ਪਹੁੰਚ ਨਾ ਕਰ ਪਾਵੇ, ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਉੱਤੇ ਨਰਾਇਣ ਸਿੰਘ ਚੌੜਾ ਵੱਲੋਂ ਪਹਿਲਾਂ ਹੀ ਹਮਲਾ ਕੀਤਾ ਗਿਆ ਸੀਗਾ। ਉਸ ਤੋਂ ਬਾਅਦ ਸੁਰੱਖਿਆ ਨੂੰ ਲੈ ਕੇ ਬਹੁਤ ਵੱਡੇ ਸਵਾਲ ਪੈਦਾ ਹੋਏ ਸਨ। ਨਰਾਇਣ ਸਿੰਘ ਚੌੜਾ ਨੂੰ ਭਾਵੇਂ ਗ੍ਰਿਫਤਾਰ ਕਰ ਲਿਆ ਗਿਆ ਸੀ ਮੌਕੇ ਦੇ ਉੱਤੇ, ਲੇਕਿਨ ਫਿਲਹਾਲ ਜੇਕਰ ਸੁਰੱਖਿਆ ਦੀ ਗੱਲ ਕੀਤੀ ਜਾਵੇ ਤਾਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਤਾਂ ਤਿੰਨ ਲੇਅਰ ਦੀ ਜਿਹੜੀ ਸੁਰੱਖਿਆ ਉਹ ਇੱਥੇ ਪ੍ਰੋਵਾਈਡ ਕਰਵਾਈ ਗਈ। ਦੂਸਰੀ ਗੱਲ ਗੁਰਜੀਤ ਇਹ ਹੈ ਕਿ ਜਿਹੜੇ ਸੁਖਬੀਰ ਸਿੰਘ ਬਾਦਲ ਨੇ ਉਹ ਜ਼ੈਡ ਪਲੱਸ ਪ੍ਰੋਟੈਕਟੀ ਨੇ। ਜੇਕਰ ਆਪਾਂ ਆਪਣੇ ਮੁਲਕ ਦੀ ਗੱਲ ਕੀਤੀ ਜਾਵੇ ਤਾਂ ਉਹ ਬਹੁਤ ਘੱਟ ਬੰਦੇ ਨੇ ਗਿਣਤੀ ਦੇ ਵਿੱਚ ਹੋਣਗੇ, ਪੱਚੀ ਤੋਂ ਤੀਹ ਬੰਦੇ ਹੋਣਗੇ ਜਿਹੜੇ ਜ਼ੈਡ ਪਲੱਸ ਪ੍ਰੋਟੈਕਟੀ ਹੈਗੇ ਨੇ, ਤੇ ਉਹਨਾਂ ਦੇ ਜਿਹੜੇ ਐਸਓਪੀਜ਼ ਹੁੰਦੇ ਨੇ, ਸਟੈਂਡਰਡ ਪ੍ਰੋਟੋਕਾਲਸ ਹੁੰਦੇ ਨੇ ਸੁਰੱਖਿਆ ਦੇ, ਉਹ ਬੜੇ ਅਹਿਮ ਹੁੰਦੇ ਨੇ। ਜਦੋਂ ਵੀ ਉਹ ਕਿਤੇ ਮੂਵ ਕਰਦੇ ਨੇ ਤਾਂ ਇੱਕ ਸਟੈਂਡਰਡ ਪ੍ਰੋਟੋਕਾਲ ਦੇ ਹਿਸਾਬ ਦੇ ਨਾਲ ਹੀ ਮੂਵ ਕਰਦੇ ਨੇ। ਉਹੀ ਚੀਜ਼ਾਂ ਇੱਥੇ ਦੇਖੀਆਂ ਜਾ ਰਹੀਆਂ ਨੇ। ਖੁਦ ਐਸਐਸਪੀ ਵੱਲੋਂ ਫਤਿਹਗੜ੍ਹ ਸਾਹਿਬ, ਸ਼੍ਰੀ ਫਤਿਹਗੜ੍ਹ ਸਾਹਿਬ ਐਸਐਸਪੀ ਵੱਲੋਂ ਇਸ ਜਗ੍ਹਾ ਦੇ ਉੱਤੇ ਮੁਆਇਨਾ ਕੀਤਾ ਗਿਆ ਸੀਗਾ ਥੋੜੀ ਦੇਰ ਪਹਿਲਾਂ, ਜਦੋਂ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਇੱਥੇ ਆਉਣਾ ਸੀਗਾ। ਤੇ ਉਸ ਤੋਂ ਬਾਅਦ ਜੇਕਰ ਹੁਣ ਦੀ ਗੱਲ ਕੀਤੀ ਜਾਵੇ ਤਾਂ ਇਸ ਵਕਤ ਵੀ ਡੀਐਸਪੀ ਰੈਂਕ ਦੇ ਅਧਿਕਾਰੀ, ਐਸਐਸਪੀ ਐਸਪੀ ਰੈਂਕ ਦੇ ਅਧਿਕਾਰੀ ਅਤੇ ਹੋਰ ਇੰਸਪੈਕਟਰ ਰੈਂਕ ਦੇ ਅਧਿਕਾਰੀ ਇਸ ਜਗ੍ਹਾ ਦੇ ਉੱਤੇ ਮੌਜੂਦ ਹੈਗੇ ਨੇ। ਲੇਕਿਨ ਵੱਡੇ ਪੱਧਰ ਉੱਤੇ ਜਿਹੜੀ ਸੁਰੱਖਿਆ ਹੈ ਜਾਂ ਸੁਰੱਖਿਆ ਕਰਮੀ ਆ, ਉਹ ਸਿਵਲ ਦੇ ਵਿੱਚ ਦਿਖਾਈ ਦੇ ਰਹੇ ਨੇ, ਤਾਂ ਕਿ ਲੋਕਾਂ ਨੂੰ ਇਹ ਆਭਾਸ ਨਾ ਹੋਵੇ ਕਿ ਹਾਂ ਵੀ ਕੌਣ ਉੱਥੇ ਸੁਰੱਖਿਆ ਦੇ ਰਿਹਾ ਤੇ ਕੌਣ ਨਹੀਂ ਹੈਗਾ। ਤੇ ਆਮ ਲੋਕਾਂ ਜਿਹੜੀ ਸੰਗਤ ਆ ਰਹੀ ਆ ਤੇ ਸੰਗਤ ਨੂੰ ਵੀ ਕੋਈ ਦਿੱਕਤ ਪਰੇਸ਼ਾਨੀ ਦਾ ਤੇ ਉਹਨਾਂ ਦੇ ਵਿੱਚ ਵੀ ਕੋਈ ਇਹੋ ਜਿਹਾ ਮਾਹੌਲ ਨਾ ਕ੍ਰੀਏਟ ਹੋਵੇ ਕਿ ਹਾਂ ਕੋਈ ਘਬਰਾਹਟ ਉਹਨਾਂ ਨੂੰ ਹੋਵੇ। ਇਸ ਲਈ ਇਸ ਚੀਜ਼ ਦਾ ਬੜਾ ਧਿਆਨ ਰੱਖਿਆ ਗਿਆ ਹੈ। ਜਦੋਂ ਤੁਸੀਂ ਗੁਰਦੁਆਰਾ ਸਾਹਿਬ ਦੇ ਪ੍ਰਮਿਸਿਸ ਦੇ ਅੰਦਰ ਦੀ ਗੱਲ ਤੁਸੀਂ ਕਰੋਗੇ ਤਾਂ ਗਿਣੇ ਚੁਣੇ ਬੰਦੇ ਹੀ ਤੁਹਾਨੂੰ ਪੁਲਿਸ ਦੀ ਵਰਦੀ ਦੇ ਵਿੱਚ ਦਿਖਾਈ ਦੇਣਗੇ। ਜ਼ਿਆਦਾਤਰ ਜਿਹੜੇ ਹੈਗੇ ਨੇ ਉਹ ਸਿਵਲ ਦੇ ਵਿੱਚ ਇਸ ਜਗ੍ਹਾ ਉੱਤੇ ਮੌਜੂਦ ਨੇ। ਜੀ।
ਜੀ, ਤੋਂ ਲਾਈਵ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਸੁਖਬੀਰ ਸਿੰਘ ਬਾਦਲ ਨੀਲੇ ਰੰਗ ਦਾ ਬਾਣਾ ਪਾਇਆ ਹੋਇਆ ਹੈ, ਗਲ 'ਚ ਤਖਤੀ ਲਟਕਾਏ ਹੋਏ, ਹੱਥ 'ਚ ਬਰਛਾ ਫੜ ਕੇ, ਅੱਖਾਂ ਬੰਦ ਹੈ, ਧਿਆਨ ਲਗਾ ਕੇ ਆਪਣੀ ਸੇਵਾ ਇਹਨਾਂ ਦੇ ਵੱਲੋਂ ਨਿਭਾਈ ਜਾ ਰਹੀ ਹੈ। ਵੀਲ ਚੇਅਰ ਤੇ ਬੈਠੇ ਹੋਏ ਨੇ। ਹਾਲਾਂਕਿ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਨੇ, ਜੋ ਕਈ ਪੁਲਿਸ ਅਧਿਕਾਰੀ ਨੇ, ਆਲਾ ਅਧਿਕਾਰੀ ਨੇ, ਹਾਈ ਆਫੀਸ਼ੀਅਲਸ, ਉਹ ਵਰਦੀ 'ਚ ਵੀ ਉੱਥੇ ਤੈਨਾਤ ਨੇ, ਮੌਜੂਦ ਨੇ ਤੇ ਮੋਸਟਲੀ ਜੋ ਪੁਲਿਸ ਆਫੀਸ਼ੀਅਲਸ ਨੇ ਉਹ ਸਾਦੀ ਵਰਦੀ 'ਚ ਉਹਨਾਂ ਦੀ ਤੈਨਾਤੀ ਕੀਤੀ ਗਈ ਹੈ ਤੇ ਹੋਰ ਉਹਨਾਂ ਦੀ ਜ਼ੈਡ ਪਲੱਸ ਸਿਕਿਉਰਿਟੀ ਉਹ ਵੀ ਉਸਦੇ ਪੈਰਾਮਿਲਟਰੀ ਕਮਾਂਡੋਸ ਤਸਵੀਰਾਂ 'ਚ ਨਜ਼ਰ ਆ ਰਹੇ ਨੇ, ਕਿਉਂਕਿ ਸੁਰੱਖਿਆ ਦੇ ਪੁਖਤਾ ਪ੍ਰਬੰਧ ਨੇ, ਇੰਤਜ਼ਾਮਾਤ ਨੇ। ਜਿਸ ਤਰੀਕੇ ਨਾਲ ਚਾਰ ਦਸੰਬਰ ਦੀ ਸਵੇਰ ਤਕਰੀਬਨ ਨੌ ਵੱਜ ਕੇ ਅਠਾਈ ਮਿੰਟ ਤੇ, ਜਦੋਂ ਕਿ darbar sahib ਦੇ ਬਾਹਰ ਬਤੌਰ ਸੇਵਾਦਾਰ ਵਜੋਂ ਸੇਵਾ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਨਿਭਾਈ ਜਾ ਰਹੀ ਸੀ, ਉਸ ਦੌਰਾਨ ਹੀ ਨਾਰਾਇਣ ਸਿੰਘ ਚੌੜਾ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਆਪਣੀ ਪਿਸਟਲ ਡੱਬ ਚੋਂ ਕੱਢ ਕੇ ਹਮਲਾ ਕੀਤਾ ਗਿਆ ਸੀ ਤੇ ਉਸ ਟਾਈਮ ਜਸਬੀਰ ਸਿੰਘ ਜੋ ਏਐਸਆਈ ਪਿਛਲੇ ਬਾਈ ਸਾਲਾਂ ਤੋਂ ਤੈਨਾਤ ਨੇ, ਸੁਖਬੀਰ ਸਿੰਘ ਬਾਦਲ ਦੀ ਸੁਰੱਖਿਆ ਸਿਕਿਉਰਿਟੀ 'ਚ ਉਹਨਾਂ ਦੀ ਸੂਝ-ਬੂਝ ਦੇ ਚਲਦੇ ਹੀ ਇੱਕਦਮ ਹੀ ਉਹਨਾਂ ਦੇ ਵੱਲੋਂ ਝਪੱਟਾ ਉਸ ਤੇ ਮਾਰਿਆ ਗਿਆ। ਉਸ ਦੇ ਹੱਥ ਉੱਪਰਲੇ ਪਾਸੇ ਕੀਤੇ ਗਏ, ਜੋ ਗੋਲੀ ਸੀ ਉਹ ਥੰਬ ਤੇ ਜਾ ਕੇ ਵੱਜੀ ਤੇ ਇਸ ਪੂਰੇ ਹਮਲੇ 'ਚ ਸੁਖਬੀਰ ਸਿੰਘ ਬਾਦਲ ਵਾਲ-ਵਾਲ ਬਚੇ ਸੀ। ਤੇ ਉਸ ਤੋਂ ਬਾਅਦ ਸੁਰੱਖਿਆ ਜੋ ਹੈ ਬਹੁਤ ਹੀ ਟਾਈਟਨ ਅਪ ਸੁਖਰੀ ਸੁਖਬੀਰ ਸਿੰਘ ਬਾਦਲ ਦੀ ਕਰ ਦਿੱਤੀ ਗਈ ਹੈ ਤੇ ਤਿੰਨ ਤੋਂ ਚਾਰ ਦਸੰਬਰ ਨੂੰ darbar sahib ਦੇ ਬਾਹਰ ਇਹਨਾਂ ਦੇ ਵੱਲੋਂ ਸੇਵਾ ਕੀਤੀ ਗਈ ਸੀ। ਉਸ ਦੌਰਾਨ ਵੀ ਇੱਕ ਘੰਟੇ ਬਤੌਰ ਸੇਵਾਦਾਰ ਉਹ ਡਿਊਟੀ ਨਿਭਾਉਂਦੇ ਸੀ ਤੇ ਉਸ ਤੋਂ ਬਾਅਦ ਅੰਦਰ ਇੱਕ ਘੰਟੇ ਦਾ ਕੀਰਤਨ ਸਰਵਣ ਕੀਤਾ ਜਾਂਦਾ ਸੀ ਤੇ ਜੂਠੇ ਭਾਂਡਿਆਂ ਦੀ, ਜੂਠੇ ਬਰਤਨ ਮਾਂਜਣ ਦੀ ਸੇਵਾ ਉਹ ਨਿਭਾਉਂਦੇ ਸੀ। ਤਿੰਨ ਤੇ ਚਾਰ ਦਸੰਬਰ ਨੂੰ darbar sahib 'ਚ ਉਹਨਾਂ ਦੇ ਵੱਲੋਂ ਸੇਵਾ ਨਿਭਾਈ ਗਈ।
ਨਿਮਖ ਨਿਮਖ ਤੁਮ ਹੀ ਪ੍ਰਤਪਾਲੋ ਹਮ।